ہاں جی دوستو، ست سری اکال۔ میں تہاڈا دوست راجویر ਸਿੰਘ। کہندے آ کہ انسان نوں ਰੱਬ ਅਰਸ਼ਾਂ ਤੋਂ ਫਰਸ਼ਾਂ ਤੇ، ਫਰਸ਼ਾਂ ਤੋਂ ਅਰਸ਼ਾਂ ਤੇ ਲਿਆਉਣ ਲੱਗਿਆਂ 1 ਮਿੰਟ ਲਾਉਂਦਾ ਏ। ਤੇ ਅੱਜ ਆਪਾਂ ਤੁਹਾਨੂੰ ਇਹੋ ਜਿਹੀ ਸ਼ਖਸੀਅਤ ਨਾਲ ਮਿਲਾ ਰਹੇ ਆਂ। ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸੋਲੋਮਨ ਚਿੰਤੂ। ਸੋਲੋਮਨ ਮੇਰਾ ਪਹਿਲਾ ਨਾਮ, ਮੇਰਾ ਦੂਜਾ ਨਾਮ ਪਿੰਡ ਦਾ ਚਿੰਤੂ ਹੈ।
ਚਿੰਤੂ।
ਲੋਕੀ ਮੈਨੂੰ ਦੋਸਤ ਦੇ ਨਾਮ ਤੋਂ ਜਾਣਦੇ ਨੇ।
Okay sir. ਸਰ, ਤੁਸੀਂ ਆਪਣੀ ਅੱਜ ਜੀਵਨੀ ਬਾਰੇ ਕੁਝ ਅਜਿਹੇ ਪਲ ਸਾਡੇ ਨਾਲ ਸਾਂਝੇ ਕਰੋ ਜੋ ਕਿ ਸਾਡੇ ਸੁਣਨ ਚ ਆਇਆ ਕਿ ਬਾਹਰ ਵੀ ਸਟੱਡੀ ਕੀਤੀ ਹੈ ਜਾਂ ਫਿਰ ਪੜ੍ਹਾਉਣ ਗਏ ਸੀ। ਤੁਸੀਂ ਕਿਹੜੇ ਦੇਸ਼ ਗਏ ਸੀ?
ਕੈਲੀਫੋਰਨੀਆ।
ਕੈਲੀਫੋਰਨੀਆ। ਕੈਲੀਫੋਰਨੀਆ, ਫਿਰ ਕੈਲੀਫੋਰਨੀਆ ਤੋਂ ਇੱਥੇ ਆਉਣ ਦਾ ਕਾਰਨ, ਉਹ ਤੇ ਵੇਖੋ ਕਿੰਨਾ ਅਮੀਰ ਦੇਸ਼ ਆ ਜਾਂ ਫਿਰ ਕਿੰਨੀ ਸੋਹਣੀ ਜਗ੍ਹਾ ਹੈ।
ਇਸੇ
ਤੇ ਆਪਣੇ ਇਸ ਪਿੰਡ ਵਿੱਚ ਆਉਣ ਦਾ ਕਾਰਨ ਕੀ ਸੀ ਤੁਹਾਡਾ?
ਵਜ੍ਹਾ ਇਹੀ ਰਹੀ ਹੈ ਯਾਰ, ਇੱਥੋਂ ਸਾਰੇ ਉੱਥੇ ਜਾਂਦੇ।
ਹਾਂਜੀ।
ਤੇ ਯਾਰ ਮੇਰੇ ਇਹਨਾਂ ਗਰੀਬਾਂ ਭਰਾਵਾਂ ਨੂੰ, ਮੇਰੇ ਇਸ ਹਿੰਦੁਸਤਾਨ ਨੂੰ, ਜਿਹਦੇ ਵਿੱਚ ਭਗਤੀ ਰਹੀ ਹੈ, ਹਾਂਜੀ।
ਹਾਂਜੀ, ਹਾਂਜੀ।
ਜਿਹਦੇ ਵਿੱਚ ਸ਼ਕਤੀ ਰਹੀ ਹੈ, ਇਹਨਾਂ ਨੂੰ ਕੌਣ ਉਠਾਏਗਾ, ਇਹਨਾਂ ਨੂੰ ਕੌਣ ਭੁਲਾਏਗਾ?
ਹਾਂਜੀ।
ਸਾਡੇ ਲੋਕੀ, ਸਾਡੇ ਆਪਣੇ ਹੀ ਬੰਦੇ ਸਾਨੂੰ ਤੋੜਦੇ ਆ।
ਹਾਂਜੀ।
ਵੀਰੇ, ਹਿੰਦੁਸਤਾਨ ਭਰਤ ਦੀ ਜਗ੍ਹਾ ਹੈ।
ਹਾਂਜੀ।
ਹਿੰਦੁਸਤਾਨ ਵਾਲਮੀਕ ਦੀ ਜਗ੍ਹਾ ਹੈ।
ਹਾਂਜੀ।
ਹਿੰਦੁਸਤਾਨ ਮਹਾਰਿਸ਼ੀਆਂ ਦੀ ਜਗ੍ਹਾ ਹੈ। ਇੱਥੇ ਤਪ ਸਥਲ ਹੈ। ਅਸੀਂ ਨੈਟ ਤੇ ਖੋਲ੍ਹਦੇ ਆਂ, ਉਹ ਯਾਰ ਕਦੀ ਤਪ ਕੀਤਾ ਹੈ? ਕਹਿੰਦਾ, 4 ਮਿੰਟ ਕਰ ਲੈ, ਕੱਲਾ ਹੋ ਕੇ ਕਰ ਲੈ।
ਹਾਂਜੀ।
ਉਹ ਤੇਰਾ ਨੈਟ ਤੋਂ ਜ਼ਿਆਦਾ ਤਪ ਤੇਰੇ ਨਾਲ ਆਪਸ ਚ ਲਿੰਕ ਕਰਾ ਦਿੰਦਾ। ਕਦੀ ਚਿੱਠੀਆਂ ਘੱਲਾਂਦੇ ਸੀ, ਆਸਾਂ ਹੁੰਦੀਆਂ ਸੀ ਕਿ ਵੀ ਹਾਂ, ਉਹਨੇ ਜੋ ਲਿਖਿਆ, ਅਸੀਂ ਜੋ ਲਿਖਿਆ, ਉਹਦੀ ਆਸ ਰਹਿ ਜਾਂਦੀ ਹੈ। ਸਾਡੀ ਗੱਲਬਾਤ ਸਾਡੀ ਹਵਾਵਾਂ ਨਾਲ ਹੁੰਦੀ ਸੀ।
ਸਰ, ਜਿਵੇਂ ਕਿ ਤੁਹਾਡੇ ਪਾਪਾ ਜਰਮਨ ਦੇ ਵਿੱਚ ਆ, ਕਦੀ ਉਹਨਾਂ ਨੇ ਤੁਹਾਨੂੰ ਆਪਣੇ ਕੋਲ ਖੜਨ ਦੀ ਕੋਸ਼ਿਸ਼ ਕੀਤੀ ਸੀ?
ਬਥੇਰੀ।
ਬਥੇਰੀ, ਅੱਛਾ ਜੀ। ਤੇ ਫਿਰ ਤੁਸੀਂ ਨਹੀਂ ਜਾਣਾ ਚਾਹਿਆ ਵੀ ਜਿਵੇਂ ਕਿ ਲੋਕੀ ਤੇ ਅੱਜ ਕੱਲ੍ਹ ਦੀ ਨੌਜਵਾਨ ਸਾਡੀ ਪੀੜ੍ਹੀ ਆ, ਆਈਲੈਟਸ ਕਰਕੇ ਬਾਹਰ ਜਾਣ ਨੂੰ ਤੇ ਬੜੀ ਖੁਸ਼ੀ ਹੁੰਦੀ ਹੈ, ਯਾਰ ਅਸੀਂ ਇੰਡੀਆ ਵਿੱਚ ਨਹੀਂ ਰਹਿਣਾ, ਅਸੀਂ ਬਾਹਰ ਜਾਣਾ, Canada, America, France, Europe, German. ਤਾਂ ਤੁਹਾਡੇ ਖੁਦ ਦੇ ਪਾਪਾ ਜਰਮਨ ਦੇ ਵਿੱਚ ਸੀ ਤੇ
ਯਾਰ ਮੇਰੇ ਕੋਲ ਨਾ ਅਮਰੀਕਾ ਦੇ ਇੱਕ ਅਰਬੋਪਤੀ ਨੇ ਆਪਣੀ ਬੇਟੀ ਦਾ ਆਫਰ ਕੀਤਾ ਸੀ।
ਹਾਂਜੀ। ਅੱਛਾ ਜੀ।
ਉੱਥੇ ਇੰਡਸਟਰੀ ਲਾਓ।
ਅਮਰੀਕਾ ਦੇ ਵਿੱਚ?
ਹਾਂ।
ਤੇ ਫਿਰ ਤੁਹਾਡੇ ਠੁਕਰਾਉਣ ਦਾ ਕਾਰਨ ਕੀ ਸੀ?
ਮੇਰਾ ਹਿੰਦੁਸਤਾਨ।
ਹਿੰਦੁਸਤਾਨ, ਤੁਹਾਨੂੰ ਹਿੰਦੁਸਤਾਨ ਨਾਲ ਪ੍ਰੇਮ ਸੀ?
ਜੀ।
ਤੁਸੀਂ ਇੱਥੋਂ ਜਾਣਾ ਨਹੀਂ
ਮੇਰੇ ਇੱਥੋਂ ਗਰੀਬ ਜ਼ਿਆਦਾ ਨੇ, ਅਮੀਰਾਂ ਦੇ ਲਈ ਨਹੀਂ। ਅਮੀਰ ਹੈਗਾ ਮੈਂ ਮਨ ਚ ਬਥੇਰਾ।
ਹਾਂਜੀ।
3.5 ਲੱਖ ਦੀ ਨੌਕਰੀ ਛੱਡ ਕੇ ਮੇਰਾ ਇਸ ਪਿੰਡ ਵਿੱਚ ਆਉਣ ਦਾ ਮਤਲਬ ਕੀ ਹੈ? ਕਿ ਮੈਂ ਪਾਗਲ ਹਾਂ?
بیٹا، میں اج میرے کول کوئی ڈگری نہیں۔ ہاں جی۔ دکھان نوں کچھ نہیں، جس نام نوں میں دھیاندا اے۔ ڈاکٹر رویندر ناتھ ٹیگور نے وی اپنا نام بدلیا سی۔ میں بچپن چ اپنا نام اک دھیایا سی سکھی والا، کہ پنجاب چ جنم ہویا اے، مسیح ہیگا اے، تے سکھی والا نام میرے کول نہیں سیگا۔ تے میں سولومن دے اگے خوشونت لایا۔ میرا پیو میرے توں چھٹ گیا، بھاویں ارب پتی اے، پیسہ نہیں سب کچھ چاہیدا۔ پیسہ کون لے کے آیا؟ ہاں جی۔ کون لے کے جائے گا؟
کوئی وی نہیں۔
بیٹا، زندگی ہے، بیان کر، کسے نوں وکھیا نہیں کر، کسے نوں پال۔
Very good.
ہور کچھ نہیں۔ میں اپنے بھین بھراواں نوں ایہہ کہواں گا، موت سب تے آندی اے، پر موت نوں جھلو تاں ਡਰੋ نہیں۔ جنا مرضی نقصان ہو جائے، بھاویں ایکسیڈنٹ، گولی وجے یار، میرے سر تے گولی وجی اے۔ ہاں جی۔ کھوپڑی ہے نہیں، فیر وی میں زندہ کداں اے؟ اوہدے نال جڑیا اے، ہمت نہیں ہاریا، کیونکہ پرماتما دا دتا آپاں سب روپ کہندے آں کہ میں اوسے دی راہ نال آیا ہے نا، تے یار اوسے دی راہ تے لا۔
اوہ سر، دوستو، ਜਿਵੇਂ ਕਹਿੰਦੇ ਹਿੰਮਤ ਹੈ ਮਰਦਾਂ ਤੋ ਮਦਦੇ ਖੁਦਾ, ਤੋ ਇਹੀ ਗੱਲ ਇਹ ਭਾਈ ਦੇ ਕਹਿਣ ਦਾ ਮਤਲਬ ਆ ਕਿ ਹਿੰਮਤ ਨਹੀਂ ਕਦੇ ਵੀ ਹਾਰਨੀ ਚਾਹੀਦੀ। ਸਰ, ਤੁਹਾਡੇ ਪਾਪਾ ਨੇ ਕਹਿੰਦੇ ਕਿ ਗੋਰੀ ਲੈ ਕੇ ਆਏ ਸੀ ਤੁਹਾਡੇ ਨਾਲ ਮੈਰਿਜ?
ਤਿੰਨ ਨਹੀਂ, ਚਾਰ ਮੇਰੇ ਨਾਲ ਮੈਰਿਜ, ਚਾਰ ਮੈਰਿਜ ਮੇਰੇ ਪਿਓ ਨੇ ਕੀਤੀਆਂ।
ਅੱਛਾ, ਉਹਨਾਂ ਨੇ ਕੀਤੀ। ਉਹ ਤੇ ਚਲੋ ਉਧਰ ਜਰਮਨ ਚ ਰਹਿੰਦੇ ਨਾ ਫਿਰ।
ਮੇਰੀ اک وی نہیں۔
ਤੁਹਾਡੀ ਨਹੀਂ ਮੈਰਿਜ ਹੋਈ?
ہاں جی۔
ਤੇ ਤੁਹਾਡੇ ਪਾਪਾ ਨੇ ਤੇ ਬੜੀ ਕੋਸ਼ਿਸ਼ ਕੀਤੀ ਤੁਹਾਡੀ ਮੈਰਿਜ ਹੋਈ, ਪਰ ਤੁਸੀਂ ਫਿਰ ਤੁਹਾਡਾ
ਹਿੰਦੁਸਤਾਨ ਦੇ ਵੱਡੇ ਵੱਡੇ ਅਫਸਰਾਂ ਦੇ ਪ੍ਰਿੰਸੀਪਲ ਸੈਕਟਰੀ ਜਿਹੜਾ ਪ੍ਰਧਾਨ ਮੰਤਰੀ ਦੇ ਨਾਲ ਰਹਿੰਦਾ ਹੋਇਆ, ਉਹਦੀ ਕੁੜੀ ਦਾ ਵੀ ਆਫਰ ਆਇਆ।
ਅੱਛਾ ਜੀ।
ਏਮਸ ਮੈਡੀਕਲ ਕਾਲਜ ਹੈ ਹਿੰਦੁਸਤਾਨ ਦਾ। ਹਾਂਜੀ। ਉਹਦੀ ਕੁੜੀ ਦਾ ਆਫਰ ਨਹੀਂ। ਸ਼ਾਦੀ ਦਾ ਮਤਲਬ ਸੋਚ ਅੱਛੀ ਹੋਵੇ, ਸਭ ਕੁਛ ਹੋ ਜਾਂਦਾ ਹੈ। ਪੈਸਾ ਸਭ ਕੁਛ ਨਹੀਂ ਹੈ, ਥੋੜੇ ਚ ਵੀ ਬੰਦਾ ਬਹੁਤ ਕੁਛ ਉੱਠ ਸਕਦਾ ਹੈ।
Very good.
ਤੇ ਬਹੁਤਿਆਂ ਵਿੱਚ ਵੀ ਬੰਦਾ ਥੁੜ ਸਕਦਾ ਹੈ। ਜ਼ਿੰਦਗੀ ਵਿੱਚ, ਸਾਡੇ ਪਰਿਵਾਰਾਂ ਵਿੱਚ, ਹਰ ਸਮਾਜ ਦੇ ਵਿੱਚ, ਭਾਵੇਂ ਹਿੰਦੂ, ਮੁਸਲਮ, ਸਿੱਖ, ਈਸਾਈ, ਜਿੰਨਾ ਵੀ ਸਮਾਜ ਹੈਗੇ ਨੇ, ਸਾਡੇ ਵਿੱਚ ਜ਼ਿਆਦਾਤਰ ਬੰਦਿਆਂ ਨੂੰ ਇਸ ਚੀਜ਼ ਦਾ ਸੋਚ ਨਹੀਂ।
ਹਾਂਜੀ।
ਛੇਤੀ ਛੇਤੀ ਉਹ ਸਿਰਫ ਆਊਟਰ ਲੁੱਕ ਦੇਖਾ, ਸਰੀਰਕ ਹਾਵ ਭਾਵ ਨਾਲ ਇੱਕ ਦੂਜੇ ਨਾਲ ਜੁੜ ਜਾਂਦੇ ਆ ਤੇ ਛੇਤੀ ਟੁੱਟ ਜਾਂਦੇ।
ਵੈਸੇ ਸਰ, ਤੁਹਾਡੀ ਸਟੱਡੀ ਕਿੰਨੀ ਹੈ?
Doctor in divinity.
Okay sir. Sir, ਤੁਸੀਂ ਪੜ੍ਹਾਈ ਤੁਹਾਡੀ ਕਿੱਥੋਂ ਦੀ ਸੀ?
ਪੜ੍ਹਾਈ ਬਥੇਰੀ ਹੈ ਬੇਟਾ, ਅਲੱਗ-ਅਲੱਗ ਸ਼ਹਿਰਾਂ ਦੀ, ਅਲੱਗ-ਅਲੱਗ ਸਟੇਟਾਂ ਦੀ, ਅਲੱਗ-ਅਲੱਗ।
ਯਾਨੀ ਕਿ ਤੁਸੀਂ ਘੁੰਮਦੇ ਫਿਰਦੇ ਰਹਿ ਗਏ?
ਜੀ।
Okay sir.
Doctorate ਕੀਤੀ ਬੇਟਾ, ایہہ ਉੱਚ ਵਿੱਦਿਆ ਕੀਤੀ।
Okay sir.
ਸਰ, ਤੁਸੀਂ ਕੁਝ ਇੰਗਲਿਸ਼ ਦੇ ਵਿੱਚ ਸਾਡੇ ਦੋਸਤਾਂ ਨੂੰ ਜੋ ਆਪਾਂ ਨੂੰ ਵੇਖ ਰਹੇ, ਇਹਨਾਂ ਨੂੰ ਕੁਝ ਇੰਗਲਿਸ਼ ਦੇ ਵਿੱਚ ਮੋਟੀਵੇਟ ਕਰੋ।
Never to be disheartened when you have been in trouble.
Okay sir. ਸੋ ਦੋਸਤੋ, ਇਹ ਸਾਡੇ ਭਾਜੀ ਜੋ ਕਿ ਵੇਖੋ, ਤੁਹਾਨੂੰ ਉਹਨਾਂ ਨੇ ਦੱਸਿਆ ਕਿ ਕਿੱਥੋਂ ਕਿੱਥੋਂ ਗੋਰੀਆਂ ਉਹਨਾਂ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀਆਂ ਸੀ, ਕੈਲੀਫੋਰਨੀਆ ਤੋਂ ਹੋ ਕੇ ਆਏ, ਅੱਜ ਸਾਡੇ ਇਸ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਬੈਠੇ ਆ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਮੈਨੂੰ ਆਪਣੇ ਦੇਸ਼ ਦੇ ਨਾਲ ਪ੍ਰੇਮ ਸੀ, ਪਿਆਰ ਹੈ, ਮੈਂ ਤਾਂ ਨਹੀਂ ਗਿਆ। ਸੋ ਦੋਸਤੋ, ਬੜੀ ਵਧੀਆ ਇਹਨਾਂ ਭਾਜੀ ਉਹਨਾਂ ਦੀ ਆਪਣੀ ਸੋਚ ਆ। ਚਲੋ, ਉਹ ਤੇ ਆਪੋ ਆਪਣੀ ਸੋਚਣੀ ਆ। ਸਾਡੇ ਕਈ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ, ਸਾਡੇ ਮੁੰਡੇ ਬਾਹਰ ਜਾਣਾ ਚਾਹੁੰਦੇ ਆ, ਤੇ ਇਹ ਆਪਣੇ ਭਾਜੀ ਜੋ ਕਿ ਕੈਲੀਫੋਰਨੀਆ, ਜਰਮਨ ਤੋਂ ਆਪਣੇ ਵਿੱਚ ਇੱਥੇ ਮਾੜੀ ਮੇਘੇ ਪਿੰਡ ਵਿੱਚ ਬੈਠੇ ਆ। ਸੋ ਦੋਸਤੋ, ਆਪਣੇ ਦੇਸ਼ ਨਾਲ ਹਮੇਸ਼ਾ ਪ੍ਰੇਮ ਰੱਖੋ, ਕਦੀ ਵੀ ਆਪਣੀਆਂ ਜੜ੍ਹਾਂ ਨਾ ਗਵਾਓ। ਠੀਕ ਆ ਦੋਸਤੋ, ਤੋ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਦੋਸਤਾਂ ਤੱਕ ਸ਼ੇਅਰ ਕਰਨਾ, ਲਾਈਕ, ਸਬਸਕ੍ਰਾਈਬ ਕਰਨਾ। ਓਕੇ ਜੀ, thank you, Sat Sri ਅਕਾਲ।
ਹਾਂ, ਬੜਾ।